ਕੀ ਕਰਦੀ ਦੀ ਇਹ ਪਹਿਲੇ ਦੀ ਟਰੱਕ ਵੀ ਹੋਈਆਂ ਉਹਨਾਂ ਨੇ ਇਹ ਟਰੱਕ ਦੀ ਖੁਦ ਹੀ ਇਹ ਕਰ ਰਿਹਾ ਬੈਗ ਇੱਥੇ ਪਾਣਾ ਦਰਿਆ ਬੰਦ ਕਰਕੇ ਨਾ ਪਠਾਨਕੋਟ ਦੀ ਜਿਹੜੀ ਰੇਤ ਐ ਤੋਂ ਰਸਤਾ ਬਣਾ ਲੈਣੇ ਮਲਾੜੇ 'ਚੋਂ ਦਰਿਆ ਵੀ ਜਾਏਗਾ ਤੇ ਨਾਲ ਰੇਤ ਵੀ ਜਾਏਗੀ ਇਹ ਟਿਪਰ ਦੀ ਖੁਦ ਹੀ ਉਧਰ ਘਰੋ ਬੈਗ ਜਾ ਰਿਹਾ ਤੇ ਪਹਿਲੀ ਕਿੱਥੇ ਚਲ ਗਿਆ ਸੀ ਸਸਪੈਂਸ ਟੁੱਟ ਗਿਆ ਉਹਦਾ ਮੁਰਗੇ ਦਰਿਆ ਪੈਨੂ ਲਿਆ ਦਨਾਂ ਹੈ ਉਹ ਇਹਨੂੰ ਛੱਡ ਯਾਰ ਹੁਣ ਕਰਾਂ ਤੂੰ ਜਿੱਦਾਂ ਪਹਿਲਾਂ ਕਰਦਾ ਸੀ

ਹਾਂ ਜੀ ਜੀ ਸਾਰਾ ਕੁਝ ਦੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤਰ ਪਲ ਚੁੱਕੀ ਜਾਏ ਤੇ ਵਾਹੀ ਜੋਗ ਬਣ ਜਾਣ ਫਸਲ ਹੋ ਜੇ ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ ਖੇਤ ਤੇ ਉਦੋਂ ਹੀ ਨਾ ਖੇਤ ਤੇ ਹੈ ਕੋਈ ਨਹੀਂ ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਦਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ ਉਹਦੇ ਵਿੱਚੋਂ ਵਧੀਆ ਰੇਤਾ ਕੱਢ ਕੱਢ ਜਿਹੜਾ ਉਹ ਵੇਚੀ ਜਾਂਦੇ ਆ ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸ ਕਾ ਕਿ ਉਸ ਕੀ ਰੇਟ ਉਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ੱਤਕਾਸਾਈ ਕਰੀ ਜਾਂਦੇ ਆ ਔਰ ਇੱਥੋਂ ਦਿੱਤਾ ਪੁੱਟ ਪਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਂਦੇ ਨੇ ਕਿ ਮੁਸ਼ਕਲ ਆਈ ਹੈ ਭਾਜੀ ਮੁਸ਼ਕਲ ਹੈ ਏਡੀ ਵੱਡੀ ਮੁਸ਼ਕਲ ਹੈ ਕਿ ਜੇ ਮਾੜਾ ਪਿੰਡ ਪਿੰਡ ਵਿੱਚੋਂ ਸਿੰਗਲ ਰੋੜ ਆ ਉਹ ਉੱਥੋਂ ਦੀ ਟਿੱਪੜਾ ਜਿਹੜੀਆਂ 200 400 ਟਿੱਪੜਾ ਰੋਜ਼ ਲੰਘੂਗੀ ਜਦੋਂ ਵੀ ਉੱਥੇ ਕੋਈ ਸਕੂਲ ਬੈਣ ਆਂਦੀ ਆ ਉਹਨੂੰ ਜਗ੍ਹਾ ਨਹੀਂ ਮਿਲਦੀ ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ ਉਹਨੂੰ ਜਗ੍ਹਾ ਨਹੀਂ ਮਿਲਦੀ ਟਿੱਪੜਾਂ ਵਾਲੇ ਤਾਂ ਕੋਈ ਰਸਤਾ ਹੀ ਨਹੀਂ ਦਿੰਦੇ ਲੋੜ ਟਿੱਪੜਾ ਹੁੰਦੀ ਆ ਥੱਲੇ ਹਲਾਉਂਦੇ ਨਹੀਂ ਲੋਕ ਕਿੱਥੇ ਜਾਣ ਲੋਕਾਂ ਨੇ ਉੱਠ ਕੇ ਆਵਾਜ਼ ਦਈ ਅੱਜ ਹੁਣ ਕੀ ਅੱਜ ਕੀ ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪਣਾ ਪਿੰਡ ਬਸ ਸਟੈਂਡ ਤੇ ਲੰਘਦੀਆਂ ਸੀ ਉੱਥੇ ਅਸੀਂ ਧਰਨਾ ਲਾਇਆ ਆਪਾਂ ਟਿੱਪਣਾ ਰੋਕ ਦਿੱਤੀਆਂ ਉਹਦੇ ਭਾਰੀ ਸ਼ਿਕਾਇਤ ਕੀਤੀ ਅਧਿਕਾਰੀਆਂ ਨੂੰ ਮੈਂ ਕੱਲ ਜਿਹੜਾ ਆ ਉਹ ਪੁਲਿਸ ਥਾਣਾ ਭਰਾਮਪੁਰ ਚ ਕੰਪਲੇਨਟ ਕਰਕੇ ਆਇਆ ਐਸ ਡੀ ਐਮ ਬਿਨਾਂ ਲਗਰ ਨੂੰ ਮੈਂ ਮੇਲ ਕੀਤੀ ਹੋਈ ਆ ਕੱਲ ਦੀ ਕੋਈ ਆਜੇ ਤੱਕ ਮੈਨੂੰ ਉਹਨਾਂ ਦੇ ਕੋਲ ਕੋਈ ਨਹੀਂ ਅੱਜ ਫੇਰ ਸਵੇਰੇ ਅਸੀਂ ਜਿਹੜਾ ਉਹ ਡਿਸਾਈਡ ਕੀਤਾ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ ਧਰਨਾ ਰੋਕ ਲਾਤਾ ਉ ਅਪਾ ਜਿਹੜੇ ਅੱਜ ਤੱਕ ਪਨਾ ਸਾਰੀਆਂ ਬੰਦ ਕੀਤੀਆਂ ਹੋਈਆਂ ਜਿਨ੍ਹਾਂ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ ਉਹਨਾਂ ਤੇਰਾ ਹੀ ਐ ਚੱਲਣੀ ਜੇ ਤੇ ਵਿਕੀ ਕਹਿੰਦੇ ਨੇ ਵਿਕੀ ਕੀ ਰਸਵਾ ਸਿੱਧਾ ਦਰਵਾਜ਼ੇ ਰੇਤਾ ਕਰਦੇ ਪਿਆ ਅੱਜ ਨੂੰ ਤੇ ਕੱਲ ਨੂੰ ਪਾਣੀ ਆਇਆ ਸਿੱਧਾ ਹੀ ਪੇ ਦਰਿਆ ਮਰਾਰੀ ਹਿੱਟ ਕਰੇਗਾ ਮਰਾਰਾ ਤੋਂ ਕਿਲੋਮੀਟਰ ਵੀ ਨਹੀਂ ਤੇ ਪਹਿਲੀ ਇੱਥੋਂ ਪਿੱਛੇ ਐ ਤੇ ਯਾ ਦਰਿਆ ਸਿੱਧੀ ਹਦੀ ਮੈਨਿੰਗ ਦਰਿਆਜ ਕਰੀ ਜਾਂਦੇ ਬਿਨਾ ਰੋਕਣਾ ਵੀ ਕੀ ਰੋਕੀਏ ਤਾਂ ਅੱਗੇ ਬੁੱਲਣੇ ਪੈਂਦੇ ਆ ਸਾਰੇ ਹੈਵੀ ਬੰਦੇ ਵੱਡੇ ਵੱਡੇ ਬੰਦੇ ਨੇ ਛੋਟੇ ਬੰਦੋਂ ਕੋਹ ਪੁੱਛਦਾ ਥੇ

ਕਿ ਮੈਂ ਪਿੰਨ ਮਰਾੜਾ ਦਾ ਵਸੀ ਮੇਰਾ ਨਾਮ ਰਾਮਨਤ ਹੈ ਠੀਕ ਹੈ ਜੀ ਮੈਂ ਆਦਿਨ ਤੋਂ ਡਾਢ ਮਿੰਟਾਂ ਆ ਕੇ ਬਾਹਰ ਜੋਬ ਕਰਦਾ ਪਿਆ ਤੇ ਜਦੋਂ ਸੀ ਜੋਬ ਬਾਹਰ ਕਰਦੇ ਸੀ ਕਿ ਫਲੱਡ ਆਇਆ ਬਾੜ ਆਈ ਹੁਣ ਕਰ ਛੁੱਟਿਆ ਸੀ ਕਿ ਦਿਖ ਰਿਹਾ ਇਹ ਸਾਡਾ ਜਿਹੜਾ ਪਿੰਡ ਦਾ ਮਰਾੜਾ ਦਾ ਦਰਿਆ ਦਾ ਪਤਨਾ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀ ਕਿ ਲੇਕਿਨ ਪੁਲ ਨਹੀਂ ਪਿਆ ਹੈ ਲੇਕਿਨ ਇਹ ਜਿਹੜੀ ਮਾਈਨਿੰਗ ਪਾਰਟੀ ਆ ਬੱਚੋ ਰੇਤਾ ਕੱਢ ਕੱਢ ਕੇ ਵੇਚੇ ਗਦੀ ਹੈ ਤੇ ਅਗਰ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ ਰੇਤਾ ਵੇਚਦੇ ਰਹੇ ਤਾਂ ਹੋ ਸਕਦਾ ਹੈ ਕਿ ਅਗਲੇ ਆਣ ਦਿਨਾਂ ਤੱਕ ਅਗਰ ਦੁਵਾਲਾ ਕਈ ਵਾਰ ਦਾ ਅਨ ਤੇ ਅਸੀਂ ਪ੍ਰਸ਼ਾਸਨ ਅੱਗੇ ਇਹ ਮਿੱਟੀ ਪਧਰੀ ਕਰ ਰਹੇ ਆ ਇਹ ਸਭ ਮਿੱਟੀ ਪਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚ ਚਲਾਇਆ ਜਾ ਰਿਹਾ ਜਿਨ੍ਹਾਂ ਨੂੰ ਮਿੱਟੀ ਪਧਰੀ ਕਰਨ ਨੂੰ ਕਿਹਾ ਮਿੱਟੀ ਪਧਰੀ ਨਹੀਂ ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ ਰੇਤੇ ਤੇ ਟੇ ਲੱਗੇ ਹੋਏ ਜੀ ਸੀ ਵੇ ਵਿੱਚ ਲੱਗੀਆਂ ਪਈਆਂ ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪਾਣੀ ਵਿੱਚ ਅੱਗੇ ਪਿਆ ਉਹ ਕੋਈ ਨਹੀਂ ਕੱਢ ਰਿਹਾ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ ਤੇ ਸਰਕਾਰ ਅੱਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ ਇਹ ਗਲਤ ਕੰਮ ਨੂੰ ਨਾ ਕੀਤਾ ਜਾਏ